ਨੂੰ ਸੰਭਾਲਿਆ ਹੈ। ਰਾਤ ਦਾ ਵੀ ਸਮਾਂ ਜੋ ਰਾਤਰੀ ਦਾ ਦੀਵਾਨ ਸਜਿਆ, ਜਦੋਂ ਰੱਬੀ ਜੋਤ ਪਰਮੇਸ਼ਰ ਸਰੂਪ ਸਾਡੇ ਤੋਂ ਵਿਛੜ ਕੇ ਗਏ ਨੇ, ਉਸ ਸਮੇਂ ਤੇ ਕਿਤਨਾ ਵੈਰਾਗਮਈ ਕੀਰਤਨ ਹੋਇਆ ਹੈ। ਔਰ ਆਹ ਵੀ ਸਮਾਂ ਦੁਪਹਿਰ ਦਾ ਵੀ ਮਹਾਂਪੁਰਖਾਂ ਦਾ ਕੋਟਨ ਕੋਟ ਰੋਮ ਰੋਮ ਤੋਂ ਧੰਨਵਾਦ ਹੈ। ਕਿਤਨਾ ਸੰਗਤ ਦੀ ਇਕੱਤਰਤਾਈ ਦੀ ਕੋਈ ਹੱਦ ਟੁੱਟੀ ਪਈ ਹੈ। ਸੇਵਾ ਵਾਲੇ ਸੱਜਣਾ ਦੀ ਵੀ, ਉਹਨਾਂ ਦੀ ਸੇਵਕਤਾਈ ਦੀ ਵੀ ਤੇਰੇ ਸਿੱਖਾਂ ਦੀ ਸਿਦਕ ਵਾਲੀ ਹੱਦ ਹੋ ਗਈ। ਹੱਦੋਂ ਵੱਧ ਸੇਵਾ ਆਈ ਸੰਗਤ ਦੀ ਇਤਨੀ ਸੰਭਾਲਣਾ ਕਰਨੀ, ਇਹਦੇ ਬਾਵਜੂਦ ਇਤਨੀ ਇਕੱਤਰਤਾਈ ਹੋਵੇ ਔਰ ਕਿਤਨਾ ਸ਼ਾਂਤੀਪੂਰਵਕ ਵਾਤਾਵਰਨ ਹੋਵੇ, ਇੱਕ ਰਸ ਬਿਰਤੀ ਦਾ ਆਨੰਦ ਬਣਿਆ ਹੋਵੇ, ਐਸਾ ਕੀਰਤਨ ਮਹਾਰਾਜ ਜੀ ਪਾਸੋਂ ਆਪਾਂ ਸਰਵਣ ਕੀਤਾ ਹੈ। ਔਰ 3 ਦਿਨ ਤੋਂ ਕਿਤਨੀ ਸੋਭਾ ਵਡਿਆਈ ਮਹਾਂਪੁਰਖਾਂ ਦੀਆਂ, ਉਹਨਾਂ ਦੀਆਂ ਵੱਡੀਆਂ ਕਮਾਈਆਂ, ਪਰੇ ਤੋਂ ਪਰੇ ਹੈ ਉਹਨਾਂ ਦੀ ਮਹਿਮਾ। ਆਸਾ ਵਾਸਾ ਸੰਤ ਕਾ ਬਰਮਾ ਲਿਖੇ ਨਾ ਵੇਦ, ਸ਼ੰਕਰ ਕੀ ਤੋ ਕਿਆ ਗਤੀ, 60 ਕੈਸੇ ਲਿਖ ਲੇਤ। ਸੋ ਉਹਨਾਂ ਦਾ ਕਾਨਨ ਸੇ ਨਾਦ ਨਾਹੀ, ਨੈਣ ਸੇ ਦਿਖਾਵ ਨਾਹੀ, ਜੀਭ ਸੇ ਸਵਾਦ ਨਾਹੀ, ਪੀਆ ਜਾ ਪਾਇਓ ਹੈ। ਕਿਤਨੀ ਕਿ ਸੋਭਾ ਵਡਿਆਈ ਉਪਮਾ ਕਰੀ ਜਾਈਏ, ਵੱਧ ਤੋਂ ਵੱਧ ਹੈ। ਜਿਨ੍ਹਾਂ ਪਿਆਰਿਆਂ ਨੇ ਹਾਜ਼ਰੀ ਲਵਾਈ ਹੈ ਕੀਰਤਨ ਦਰਬਾਰ ਦੇ ਵਿੱਚ, ਆਪਦੇ ਸ਼ਬਦਾਂ ਰਾਹੀਂ, ਕੀਰਤਨ ਰਾਹੀਂ, ਕਥਾ ਰਾਹੀਂ, ਉਹ ਵੀ ਧੰਨਤਾ ਦੇ ਯੋਗ ਨੇ, ਆਪ ਸਭ ਸੰਗਤਾਂ ਵੀ। ਔਰ ਮਹਾਰਾਜ ਜੀ ਵੱਲੋਂ ਜੋ ਅੱਜ ਰਾਤ ਦੀ ਜੋ ਸਭਾ ਰਾਤਰੀ ਦੀ, ਉਸ ਤੋਂ ਇਲਾਵਾ ਦਿਨ ਦੇ ਵਿੱਚ ਜੋ ਸਾਡੇ ਮਾਨਨੀਕ ਪਹੁੰਚੇ ਨੇ ਹਸਤੀਆਂ ਦੇ ਰੂਪ ਦੇ ਵਿੱਚ, ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਉਹਨਾਂ ਸੱਜਣਾ ਦਾ ਸਾਰਿਆਂ ਦਾ ਸਤਿਕਾਰ ਕੀਤਾ ਜਾਣਾ ਹੈ। ਸਰਦਾਰ ਸਰਜੀਤ ਸਿੰਘ ਜੀ ਰਖੜਾ ਸਾਹਿਬ, ਸਰਦਾਰ ਦਰਸ਼ਨ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਲੋਕਲ ਕਮੇਟੀ ਕਾਂਝਲਾ ਔਰ ਮੈਨੇਜਰ ਸਰਦਾਰ ਮਲਕੀਤ ਸਿੰਘ ਜੀ ਕਾਂਝਲਾ ਸਾਹਿਬ ਤੋਂ ਹੋਰ ਵੀ ਬਹੁਤ ਸੰਗਤ ਆਈ ਹੈ। ਔਰ ਇੱਦਾਂ ਹੀ ਸਰਦਾਰ ਬਲਵਿੰਦਰ ਸਿੰਘ ਜੀ ਖਰਾ ਸਾਹਿਬ, ਸੁਪੁੱਤਰ ਸਰਦਾਰ ਕੁਲਵੰਤ ਸਿੰਘ ਜੀ ਖਰਾ ਸਰਹੰਦ, ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ ਪਟਿਆਲਾ, ਸਰਦਾਰ ਹਰਦੇਵ ਸਿੰਘ ਜੀ ਪੱਪੂ ਕਲਿਆਣ ਜੋ ਜ਼ਿਲ੍ਹਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਮਲੇਰਕੋਟਲੇ ਦੀ, ਔਰ ਨਾਲ ਹੀ ਫਰਵਾਲੀ ਪਿੰਡ ਸਨੌਰ ਦੇ ਉੱਥੋਂ ਦੇ ਗਰੇਵਾਲ ਸਾਹਿਬ ਸਰਪੰਚ ਸਰਦਾਰ ਗੁਰਮੁਖ ਸਿੰਘ ਜੀ ਗਰੇਵਾਲ, ਔਰ ਸਾਡੇ ਬਹੁਤ ਸਤਿਕਾਰਯੋਗ ਸੰਤ ਖਾਲਸਾ ਦਲ ਦੇ ਵਿੱਚ ਬੜੇ ਹਰਮਨ ਪਿਆਰੇ, ਸਭ ਸੰਗਤਾਂ ਜਾਣਦੀਆਂ ਨੇ ਔਰ ਸਭ ਸੰਗਤਾਂ ਦੇ ਦਿਲਾਂ ਦੇ ਵਿੱਚ ਉਹਨਾਂ ਪ੍ਰਤੀ ਪਿਆਰ ਵੀ ਹੈ, ਸਤਿਕਾਰ ਵੀ ਹੈ, ਕਿਉਂਕਿ ਆਪ ਬੜੀ ਨਿਮਰਤਾ ਵਾਲੇ ਸੀਗੇ। ਪਰਮਾਤਮਾ ਨੇ ਸਭ ਦਾਤਾਂ ਬਖਸ਼ੀਆਂ ਹੋਈਆਂ ਸੀ, ਪਰ ਇੰਨੀ ਨਿਮਰਤਾ ਰੱਖਣੀ, ਸੰਗਤ ਦੇ ਵਿੱਚ ਆਮ ਹੋ ਕੇ ਵਿਚਰਨਾ। ਸਰਦਾਰ ਲਾਲ ਸਿੰਘ ਜੀ ਰਜਵਾੜਾ ਸਾਹਿਬ ਚਨਾਰਥ ਤੋਂ ਉਹਨਾਂ ਦੇ ਸੁਪੁੱਤਰ ਪਹੁੰਚੇ ਨੇ ਸਰਦਾਰ ਸ਼ਰਨਜੀਤ ਸਿੰਘ ਜੀ, ਜੋ ਕਿ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਨੇ ਫਤਿਹਗੜ੍ਹ ਸਾਹਿਬ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ, ਔਰ ਸਾਡੇ ਸੰਤ ਪਿਆਰਾ ਸਿੰਘ ਜੀ ਇੱਕ ਫਿਰੋਜ਼ਪੁਰ ਤੋਂ, ਔਰ ਸੰਤ ਸ਼੍ਰੀ ਸੰਤ ਹਰਵੰਸ ਦਾਸ ਜੀ ਉਦਾਸੀਨ, ਔਰ ਐਡਵੋਕੇਟ ਸ਼੍ਰੀ ਨਰਿੰਦਰ ਕੁਮਾਰ ਜੀ ਕਪਾਲ ਮੋਚਨ ਜੋ ਗੁੱਜਰ ਸਭਾ ਹੈ। ਔਰ ਇੱਦਾਂ ਹੀ ਕਾਂਝਲਾ ਸਾਹਿਬ ਜਿੱਥੇ 30 ਅਪ੍ਰੈਲ ਔਰ 1 ਮਈ ਦੇ ਦੋ ਦੀਵਾਨ ਸਜੇ ਸੀ, ਉੱਥੇ ਸੰਤ ਮੱਘਰ ਸਿੰਘ ਜੀ ਹੋਰਾਂ ਦੇ ਬਰਸੀ ਦੇ ਸਮਾਗਮ ਦੇ ਵਿੱਚ ਉਹਨਾਂ ਦੇ ਸੁਪੁੱਤਰ ਜੋ ਅੱਜ ਬੜਾ ਸਾਥ ਦੇ ਰਹੇ ਨੇ ਸੰਗਤ ਨੂੰ, ਸੰਤ ਮੱਘਰ ਸਿੰਘ ਜੀ ਦਾ ਆਪਾ ਹੀ ਵਾਰ ਗਏ, ਆਪਣਾ ਆਪ ਹੀ ਕੁਰਬਾਨ ਕਰ ਗਏ, ਜੋ ਤਪ ਸਥਾਨ ਬਣਿਆ ਬਾਬਾ ਜੀ ਸੰਤ ਮਹਾਰਾਜ ਜਗਤ ਸਿੰਘ ਜੀ ਦਾ ਕਾਂਧਲਾ ਸਾਹਿਬ ਵਾਲਿਆਂ ਦਾ, ਉਹਨਾਂ ਦੇ ਸੁਪੁੱਤਰ ਸੰਤ ਹਰਜੀਤ ਸਿੰਘ ਜੀ ਔਰ ਨਾਲ ਸਾਰੀ ਪ੍ਰਬੰਧਕ ਕਮੇਟੀ ਆਈ ਹੈ ਬਾਬਾ ਜਗਤ ਸਿੰਘ ਜੀ ਦੇ ਤਪ ਸਥਾਨ ਤੋਂ, ਔਰ ਕੰਗਣਵਾਲ ਡੇਰੇ ਤੋਂ ਵੀ ਸੰਤ ਕੇਸਰਦਾਸ ਜੀ ਦੇ ਸੁਪੁੱਤਰ ਉਹ ਵੀ ਪਹੁੰਚੇ ਨੇ। ਹੁਣ ਸਰਦਾਰ ਭਜਨ ਸਿੰਘ ਜੀ ਸਾਡੇ ਸੀਨੀਅਰ ਜਨਰਲ ਸਕੱਤਰ ਸਾਹਿਬ ਕੁਝ ਸ਼ਬਦ ਆਪਦੇ ਬੇਨਤੀ ਦੇ ਸੰਗਤਾਂ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਸੰਤ ਬਾਬਾ ਗੁਰਚਰਨ ਸਿੰਘ ਗੱਦੀ ਨਸ਼ੀਨ ਜੀ, ਉਹ ਸਾਰੇ ਹੀ ਸ਼੍ਰੀ ਮਹੰਤਾਂ ਦਾ, ਜਿੰਨੇ ਵੀ ਪੰਜਾਬ ਦੇ ਔਰ ਮਾਲਵੇ ਦੇ ਡੇਰੇ ਨੇ, ਉਹਨਾਂ ਦਾ, ਮਹੰਤਾਂ ਦਾ, ਸ਼੍ਰੀ ਮਹੰਤ ਡੇਰਾ ਜਿੱਥੇ ਕਿ ਗੁਰੂ ਮਹਾਰਾਜ ਪ੍ਰਕਾਸ਼ ਨੇ, ਦਿਨ ਰਾਤ ਸੇਵਾ ਹੋ ਰਹੀ ਹੈ, ਉਹਨਾਂ ਦਾ ਸਤਿਕਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਰਾਜਨੀਤਿਕ ਔਰ ਸਮਾਜ ਸੇਵਕ ਔਰ ਜਿੰਨੀਆਂ ਵੀ ਹਸਤੀਆਂ ਨੇ, ਉਹਨਾਂ ਦਾ ਸਤਿਕਾਰ ਪਹਿਲਾਂ ਤਾਂ ਨਾਲ ਹੁੰਦੇ। ਹੁਣ ਸਤਵੀਰ ਸਿੰਘ ਜੀ ਖੱਟੜਾ, ਜਿਨ੍ਹਾਂ ਕਿ ਕਿੰਨਾ ਉਹਨਾਂ ਦਾ ਆਈ ਜੀ ਖੱਟੜਾ ਸਾਹਿਬ ਦੇ ਸੁਪੁੱਤਰ ਨੇ, ਔਰ ਲਖਵੀਰ ਸਿੰਘ ਲੱਖਾ ਵੀ ਪਹੁੰਚ ਚੁੱਕੇ ਨੇ, ਜੋ MLA ਪੈਲ ਤੋਂ ਸੀ, ਉਹਨਾਂ ਦਾ ਸਤਿਕਾਰ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਹਾਂਜੀ, ਅੱਗੇ ਜਾ ਕੇ ਲਖਵੀਰ ਸਿੰਘ ਲੱਖਾ ਜੀ, ਜਿੰਨੀਆਂ ਵੀ ਮਹਾਨ ਹਸਤੀਆਂ ਧਾਰਮਿਕ ਸਟੇਜ ਤੇ ਇਸ ਵਕਤ ਬਿਰਾਜਮਾਨ ਨੇ, ਲਖਵੀਰ ਸਿੰਘ ਲੱਖਾ MLA, ਸਾਬਕਾ MLA ਪੈਲ, ਔਰ ਉਹਨਾਂ ਦੇ ਨਾਲ ਉਹਨਾਂ ਦੇ PA ਵੀ ਨਾਲ ਨੇ, ਕਿਉਂਕਿ ਇਹ ਸਾਰਾ ਪਰਿਵਾਰ ਕੋਟਲੀ ਪਰਿਵਾਰ ਨਾਲ ਸੰਬੰਧਿਤ ਸੀ, ਸਰਦਾਰ ਬਹਾਦਰ ਬੇਅੰਤ ਸਿੰਘ, ਔਰ ਮਹਾਨ ਸੇਵਾ ਵੀ ਕਰਵਾਈ ਹੈ ਔਰ ਇਲਾਕੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਸੜਕਾਂ, ਸਿਰਸਰ ਦਾ ਕਾਲਜ ਜਦੋਂ ਬਣਿਆ ਸੀ, ਇਹਨਾਂ ਦਾ ਮਹਾਨ ਮਹਾਨ ਯੋਗਦਾਨ ਹੈ ਇਸ ਪਰਿਵਾਰ ਦਾ। ਇਸ ਤੋਂ ਇਲਾਵਾ ਸੰਤ ਬਾਬਾ ਪਿਆਰਾ ਸਿੰਘ ਜੀ ਫਿਰੋਜ਼ਪੁਰ, ਉਹ ਆਏ ਨੇ, ਮੈਂ ਬੇਨਤੀ ਕਰਦਾ, ਹਾਂਜੀ, ਦਰਸ਼ਨ ਦਿਓ ਸੰਤ ਮਹਾਰਾਜ ਪਾਸ। ਹਾਂਜੀ, ਸੰਤ ਬਾਬਾ ਪਿਆਰਾ ਸਿੰਘ ਜੀ ਫਿਰੋਜ਼ਪੁਰ, ਹਾਂਜੀ, ਮਹਾਰਾਜਾਂ ਕੋਲੇ, ਹਾਂਜੀ, ਆਸ਼ੀਰਵਾਦ ਲੈਣੀ ਹੈ। ਇਹ ਹਨ ਸੰਤ ਬਾਬਾ ਪਿਆਰਾ ਸਿੰਘ ਫਿਰੋਜ਼ਪੁਰ, ਉਹਨਾਂ ਦੇ ਨਾਲ ਸਿੰਘ ਆਏ ਨੇ। ਸਿੰਘਾਂ ਨੂੰ ਵੀ ਬੇਨਤੀ ਕਰਦਾ ਕਿ ਦਰਸ਼ਨ ਦਿਓ, ਔਰ ਐਡੀ ਦੂਰੋਂ ਆ ਕਰਕੇ ਪਿਆਰ ਹੈ, ਸਤਿਕਾਰ ਹੈ, ਅੱਗੇ ਵਾਸਤੇ ਵੀ ਆਪ ਜੀਆਂ ਨੇ ਹਾਜ਼ਰੀਆਂ ਭਰਨੀਆਂ ਨੇ। ਔਰ ਇਸ ਤੋਂ ਇਲਾਵਾ ਹਾਂਜੀ, ਦਰਬਾਰ ਸਿੰਘ ਜੀ, ਇਹ ਕੁਲਵੰਤ ਸਿੰਘ ਖਰਾ ਦੇ ਜਥੇਦਾਰ ਕੁਲਵੰਤ ਸਿੰਘ ਖਰਾ ਇਸ ਇਲਾਕੇ ਦੇ ਬੜੇ ਹੀ ਸਤਿਕਾਰਯੋਗ ਔਰ ਉਹ ਵੀ ਉਹਨਾਂ ਦੇ ਸੁਪੁੱਤਰ ਨੇ। ਔਰ ਮੈਂ ਬੇਨਤੀ ਕਰਾਂਗਾ ਸਰਦਾਰ ਬਹਾਦਰ ਇਹਨਾਂ ਦੀ ਲੜਕੀ 147ਵਾਂ, 137ਵਾਂ ਨੰਬਰ।